ਪਤਝੜ ਦੇ ਪੰਛੀ ਨਾਵਲ ਦਾ ਦੂਜਾ ਹਿੱਸਾ, ਕਾਂਡ 12ਵਾਂ, ਲਾਰਡ ਲੀਨਸ ਕਲੈਨਚਾਰਲੀ। ਉਸ ਸਮੇਂ ਲਾਰਡ ਲੀਨਸ ਕਲੈਨਚਾਰਲੀ ਦੇ ਬਾਰੇ ਬਹੁਤ ਸਾਰੀਆਂ ਦੰਦ ਕਥਾ ਪ੍ਰਚਲਿਤ ਸਨ। ਲੀਨਸ ਕਲੈਨਚਾਰਲੀ ਕ੍ਰਾਮਵੈਲ ਦੇ ਸਮੇਂ ਹੋਇਆ ਸੀ। ਉਹ ਇੰਗਲੈਂਡ ਦੇ ਉਹਨਾਂ ਥੋੜ੍ਹੇ ਜਿਹੇ ਲਾਰਡਾਂ ਵਿੱਚੋਂ ਸੀ ਜਿਨ੍ਹਾਂ ਨੇ ਰਿਪਬਲਿਕ ਨੂੰ ਪ੍ਰਵਾਨ ਕੀਤਾ ਸੀ। ਉਸ ਦੇ ਪ੍ਰਜਾਤੰਤਰ ਨੂੰ ਵੀ ਸਵੀਕਾਰ ਕਰਨ ਦਾ ਇਹ ਕਾਰਨ ਜਾਪਦਾ ਹੈ ਕਿ ਉਸ ਸਮੇਂ ਪ੍ਰਜਾਤੰਤਰ ਦੀ ਜਿੱਤ ਹੋ ਰਹੀ ਸੀ। ਇਸ ਹਾਲਤ ਵਿੱਚ ਇਹ ਤਾਂ ਮਾਮੂਲੀ ਗੱਲ ਸੀ ਕਿ ਜਦ ਤੀਕ ਪ੍ਰਜਾਤੰਤਰ ਦਾ ਦੌਰ ਦੌਰਾ ਸੀ, ਤਦ ਤੀਕ ਲਾਰਡ ਕਲੈਨਚਾਰਲੀ ਉਸ ਦਾ ਸਾਥ ਦਿੰਦਾ। ਪਰ ਇਸ ਲਹਿਰ ਦਾ ਅੰਤ ਹੋ ਜਾਣ ਤੇ ਅਤੇ ਪਾਰਲੀਮੈਂਟਰੀ ਰਾਜ ਪ੍ਰਬੰਧ ਦੀ ਸਮਾਪਤੀ ਹੋ ਜਾਣ ਤੋਂ ਬਾਅਦ ਵੀ ਲਾਰਡ ਕਲੈਨਚਾਰਲੀ ਪ੍ਰਜਾਤੰਤਰ ਦਾ ਹੀ ਸ਼ਰਧਾਲੂ ਬਣਿਆ ਰਿਹਾ। ਉਸ ਲਈ ਨਵੇਂ ਹਾਊਸ ਆਫ ਲਾਰਡਜ਼ the member ਬਣ ਜਾਣਾ ਕੋਈ ਮੁਸ਼ਕਲ ਨਹੀਂ ਸੀ। ਤੇ ਜਿਹਾ ਕਿ ਅਕਸਰ ਹੋਇਆ ਕਰਦਾ ਹੈ, ਰਾਜਗੱਦੀ ਦੀ ਨਵੀਂ ਥਾਪਣਾ ਦੇ ਸਮੇਂ ਉਸ ਨੂੰ ਮੁਆਫ਼ੀ ਵੀ ਮਿਲ ਸਕਦੀ ਸੀ। ਇਸ ਤੋਂ ਛੁੱਟ ਇੰਗਲੈਂਡ ਦਾ ਨਵਾਂ ਰਾਜਾ ਦੂਸਰਾ ਚਾਰਲਸ ਵੀ ਈਨ ਮੰਨਣ ਵਾਲਿਆਂ ਨਾਲ ਦਇਆ ਭਰਿਆ ਵਰਤਾਓ ਕਰਦਾ ਸੀ। ਪਰ ਇੰਨੀਆਂ ਸਹੂਲਤਾਂ ਦੇ ਹੁੰਦਿਆਂ ਵੀ ਲਾਰਡ ਕਲੈਨਚਾਰਲੀ ਨੇ ਕੋਈ ਲਾਭ ਨਾ ਉਠਾਇਆ। ਇਸ ਦੇ ਸਿਰ ਤੇ ਉਹੀ ਪ੍ਰਜਾਤੰਤਰ ਦੀ ਧੁਨ ਸਵਾਰ ਰਹੀ। ਮਿਲਣ ਵਾਲੇ ਰਾਜ ਸੁੱਖ ਤੋਂ ਉਸ ਨੇ ਮੂੰਹ ਮੋੜ ਲਿਆ ਤੇ ਉਹ ਆਪਣੇ ਆਪ ਹੀ ਦੇਸ ਛੱਡ ਕੇ ਚਲਾ ਗਿਆ। ਜਦ ਕਿ ਉਹ ਲਾਰਡ ਬਣ ਸਕਦਾ ਸੀ, ਉਸ ਨੇ ਬਲਵਈ ਬਣਨਾ ਹੀ ਪਸੰਦ ਕੀਤਾ। ਇਸ ਤਰ੍ਹਾਂ ਵਰ੍ਹਿਆਂ ਤੋਂ ਵਰ੍ਹੇ ਬੀਤ ਗਏ, ਉਹ ਬੁੱਢਾ ਹੋ ਗਿਆ। ਪਰ ਗਈ ਗੁਜ਼ਰੀ ਪ੍ਰਜਾਸੱਤਾ ਉੱਤੇ ਉਸ ਦੀ ਸ਼ਰਧਾ ਜਿਉਂ ਦੀ ਤਿਉਂ ਬਣੀ ਰਹੀ। ਇਸੇ ਦਾ ਫਲ ਰੂਪ ਉਸ ਨੂੰ ਪਾਗਲਪੁਣੇ ਤੇ ਹਾਸੋਹੀਣੀ ਹਾਲਤ ਵਿੱਚ ਵਟਣਾ ਪਿਆ। ਇਹੋ ਹੀ ਇਸ ਮੂਰਖਤਾ ਦਾ ਇਨਾਮ ਹੋ ਸਕਦਾ ਸੀ। ਉਹ ਸਵਿਟਜ਼ਰਲੈਂਡ ਚਲਾ ਗਿਆ ਸੀ ਤੇ ਜੈਨੇਵਾ ਝੀਲ ਦੇ ਕੰਢੇ ਇੱਕ ਖੰਡਰ ਵਿੱਚ ਰਹਿੰਦਾ ਸੀ। ਇਹ ਥਾਂ ਖੁੱਲ੍ਹੇ ਚਾਨਣ, ਖੁੱਲ੍ਹੀ ਹਵਾ ਤੇ ਕਾਲੇ ਬੱਦਲਾਂ ਨਾਲ ਘਿਰੇ ਹੋਏ ਅਨੰਤ ਚੋਟੀਆਂ ਵਾਲੇ ਐਲਪਸ ਪਹਾੜ ਦੀ ਇੱਕ ਹਰੀ ਭਰੀ ਗੋਦ ਵਿੱਚ ਸੀ। ਉਹ ਇਸੇ ਪਰਬਤਮਾਲਾ ਦੀ ਛਾਂ ਵਿੱਚ ਲੁਕਿਆ ਰਹਿੰਦਾ ਸੀ। ਕਿਸੇ ਆਉਂਦੇ ਜਾਂਦੇ ਰਾਹੀ ਨਾਲ ਵੀ ਉਸ ਦਾ ਮੇਲ ਸ਼ਾਇਦ ਹੀ ਹੁੰਦਾ ਸੀ। ਉਹ ਆਪਣੇ ਦੇਸ ਤੋਂ ਵੀ ਦੂਰ ਸੀ ਤੇ ਆਪਣੇ ਜ਼ਮਾਨੇ ਤੋਂ ਵੀ। ਉਸ ਜ਼ਮਾਨੇ ਵਿੱਚ ਜਿਹੜੇ ਲੋਕੀ ਰਾਜਨੀਤਿਕ ਮਾਮਲਿਆਂ ਤੋਂ ਜਾਣੂ ਸਨ, ਉਹਨਾਂ ਲਈ ਰਾਜ ਸ਼ਾਹੀ ਸੱਤਾ ਦਾ ਵਿਰੋਧ ਕਰਨਾ ਅਧਰਮ ਸੀ, ਮਨੁੱਖਤਾ ਰਹਿਤ ਸੀ। ਇੰਗਲੈਂਡ ਸੁਖੀ ਸੀ।
ਰਾਜਵੰਸ਼ ਦੀ ਨਵੀਂ ਥਾਪਨਾ ਪਤੀ ਤੇ ਪਤਨੀ ਵਿੱਚ ਮੇਲ ਹੋ ਜਾਣ ਵਾਂਗ ਹੁੰਦੀ ਹੈ। ਰਾਜਾ ਤੇ ਪਰਜਾ ਇੱਕ ਦੂਸਰੇ ਨਾਲ ਮਿਲਦੇ ਹਨ। ਇਸ ਤੋਂ ਵੱਧ ਸੁਖਦਾਈ ਤੇ ਚੰਗੀ ਅਵਸਥਾ ਹੋਰ ਕੀ ਹੋ ਸਕਦੀ ਹੈ? ਇੰਗਲੈਂਡ ਖੁਸ਼ੀ ਵਿੱਚ ਫੁੱਲਿਆ ਨਹੀਂ ਸਮਾਉਂਦਾ। ਰਾਜੇ ਦੀ ਪ੍ਰਾਪਤੀ ਹੀ ਪਰਜਾ ਲਈ ਬੜੀ ਭਾਰੀ ਗੱਲ ਹੈ। ਇਸ ਤੋਂ ਵੱਡੀ ਗੱਲ ਇਹ ਕਿ ਉਹ ਰਾਜਾ ਮਨ ਭਾਉਂਦਾ ਰਾਜਾ ਸੀ। ਬਾਦਸ਼ਾਹ ਦੂਸਰਾ ਚਾਰਲਸ ਪ੍ਰੇਮੀ ਸੀ, ਮੌਜੀ ਸੀ, ਇਸ ਤੇ ਵੀ ਰਾਜ ਪ੍ਰਬੰਧ ਕਰਨ ਦੀ ਯੋਗਤਾ ਰੱਖਦਾ ਸੀ। ਪਰਜਾ ਉਸ ਉੱਤੇ ਮੁਗਧ ਸੀ। ਉਸ ਨੇ ਹਨੋਵਰ ਨਾਲ ਲੜਾਈ ਕੀਤੀ ਸੀ। ਇਸ ਲੜਾਈ ਦਾ ਕਾਰਨ ਉਸ ਤੋਂ ਬਿਨਾਂ ਹੋਰ ਕੋਈ ਨਹੀਂ ਸੀ ਜਾਣਦਾ। ਉਸ ਨੇ ਡੈਨਮਾਰਕ ਨੂੰ ਜਰਮਨੀ ਪਾਸ ਵੇਚ ਦਿੱਤਾ ਸੀ, ਰਾਜਨੀਤਿਕ ਦਾਅ ਪੇਚ ਲਈ। ਵਹਿੰਗ ਲਾਰਡ, ਜਿਸ ਦੇ ਬਾਰੇ ਵਿੱਚ ਚੈਂਬਰਲੈਨ ਕਹਿੰਦਾ ਹੈ ਕਿ ਉੱਚ ਘਰਾਣਿਆਂ ਦੇ ਕਈਆਂ ਬੰਦਿਆਂ ਨੂੰ ਪ੍ਰਜਾਤੰਤਰ ਦੀ ਲਾਗ ਲੱਗ ਗਈ ਸੀ, ਜ਼ਮਾਨੇ ਦਾ ਰੰਗ ਧਾਰਨ ਕਰਕੇ ਅਕਲਮੰਦੀ ਨਾਲ ਹੋਣੀ ਦੇ ਸਾਹਮਣੇ ਝੁਕ ਗਿਆ ਤੇ ਹਾਊਸ ਆਫ ਲਾਰਡਜ਼ ਨੂੰ ਸੁਸ਼ੋਭਿਤ ਕਰਨ ਲੱਗਾ। ਉਸ ਲਈ ਰਾਜ ਭਗਤੀ ਦੀ ਸਹੁੰ ਖਾਣੀ ਹੀ ਕਾਫੀ ਸੀ। ਪਰਜਾ ਨੂੰ ਚੰਗਾ ਰਾਜਾ ਤੇ ਮਾਨਯੋਗ ਰਾਜਕੁਮਾਰ ਵੀ ਪ੍ਰਾਪਤ ਹੋ ਗਏ ਸਨ। ਮਾਰਕ ਤੇ ਜੈਫਰੀਜ਼ ਵਰਗੇ ਵੱਡੇ-ਵੱਡੇ ਆਦਮੀ ਰਾਜ ਸਿੰਘਾਸਨ ਦੇ ਰਾਖੇ ਬਣ ਕੇ ਅਗਾਂਹ ਵਧੇ। ਉਹਨਾਂ ਦੀ ਰਾਜ ਭਗਤੀ ਤੇ ਉਤਸ਼ਾਹ ਦੇ ਬਦਲੇ ਉਹਨਾਂ ਨੂੰ ਵੱਡੇ-ਵੱਡੇ ਰੁਤਬੇ ਤੇ ਜਾਗੀਰਾਂ ਦਿੱਤੀਆਂ ਗਈਆਂ। ਲਾਰਡ ਕਲੈਨਚਾਰਲੀ ਤੋਂ ਇਹ ਗੱਲਾਂ ਲੁਕੀਆਂ ਹੋਈਆਂ ਨਹੀਂ ਸਨ। ਉਹ ਵੀ ਜੇ ਚਾਹੁੰਦਾ ਤਾਂ ਅਜਿਹੇ ਮਹਾਂਪੁਰਸ਼ਾਂ ਨਾਲ ਬੜੀ ਸ਼ਾਨ ਸਹਿਤ ਬੈਠ ਸਕਦਾ ਸੀ। ਇਸ ਸਮੇਂ ਇੰਗਲੈਂਡ ਆਪਣੇ ਬਾਦਸ਼ਾਹ ਦੀ ਕਿਰਪਾ ਨਾਲ ਉੱਨਤੀ ਦੀ ਟੀਸੀ ਤੇ ਪਹੁੰਚ ਗਿਆ ਸੀ। ਲੰਦਨ ਵਿੱਚ ਮੌਜ ਮੇਲੇ ਤੇ ਉਤਸਵ ਮਨਾਏ ਜਾ ਰਹੇ ਸਨ। ਹਰ ਇੱਕ ਮਨੁੱਖ ਧਨਵਾਨ ਤੇ ਉਤਸ਼ਾਹੀ ਹੋ ਰਿਹਾ ਸੀ। ਰਾਜ ਦਰਬਾਰ ਵਿੱਚ ਬੀਰਤਾ, ਪ੍ਰਸੰਨਤਾ ਤੇ ਸ਼ਾਂਤੀ ਦਾ ਹੜ੍ਹ ਆ ਗਿਆ ਸੀ। ਪਰ ਉਸ ਸਮੇਂ ਲਾਰਡ ਕਲੈਨਚਾਰਲੀ ਇਹਨਾਂ ਰੰਗ ਰਲੀਆਂ ਤੋਂ ਦੂਰ ਬਨਵਾਸ ਦਿਨ ਕੱਟ ਰਿਹਾ ਸੀ। ਉਹ ਉਦਾਸੀ ਭਰੇ ਆਕਾਸ਼ ਹੇਠ ਰਹਿੰਦਾ ਸੀ, ਰੁੱਖੀ ਮਿੱਸੀ ਖਾਂਦਾ ਤੇ ਪਾਟਾ ਪੁਰਾਣਾ ਪਹਿਨਦਾ ਸੀ। ਉਸ ਦਾ ਚਿਹਰਾ ਚਿੰਤਾ ਫਿਕਰਾਂ ਨਾਲ ਪੀਲਾ ਹੋ ਰਿਹਾ ਸੀ, ਮਾਨੋ ਉਹ ਕਬਰ ਦੇ ਨੇੜੇ ਖੜ੍ਹਾ ਸੀ। ਉਸ ਨੂੰ ਤੂਫਾਨ ਤੇ ਠੰਡ ਦੀ ਪਰਵਾਹ ਨਹੀਂ ਸੀ। ਜਿੱਥੇ ਜੀ ਕਰਦਾ ਭਟਕਦਾ ਫਿਰਦਾ, ਕਦੇ ਝੀਲਾਂ ਦੇ ਕੰਢੇ ਘੰਟਿਆਂ ਬੱਧੀ ਖੜ੍ਹਾ ਰਹਿੰਦਾ ਤੇ ਕਦੀ ਬਰਫਾਨੀ ਘਾਟੀਆਂ ਵਿੱਚ ਤੁਰਿਆ ਫਿਰਦਾ। ਭਲਾ ਇਹੋ ਜਿਹੇ ਵਹਿਮੀ, ਹਠੀ ਤੇ ਗਏ ਗੁਜ਼ਰੇ ਆਦਮੀ ਨੂੰ ਵੇਖ ਕੇ ਕਿਸ ਨੂੰ ਹਾਸਾ ਨਾ ਆ ਜਾਂਦਾ ਹੋਵੇਗਾ? ਸੱਚਮੁੱਚ ਉਹ ਪਾਗਲ ਜਿਹਾ ਸੀ। ਉਸ ਦੀ ਹਾਲਤ ਵੇਖ ਕੇ ਬਹੁਤਿਆਂ ਨੂੰ ਹਾਸਾ ਤੇ ਥੋੜ੍ਹਿਆਂ ਨੂੰ ਤਰਸ ਆਉਂਦਾ ਸੀ, ਕਿਸੇ ਕਿਸੇ ਨੂੰ ਗੁੱਸਾ ਵੀ। ਲਾਰਡ ਕਲੈਨਚਾਰਲੀ ਦੀ ਇਹ ਵਹਿਮੀ ਹਾਲਤ ਓੜਕ ਤੀਕ ਜਾ ਪਹੁੰਚੀ ਸੀ। ਸਮਝਦਾਰ ਆਦਮੀਆਂ ਨੂੰ ਚਾਹੀਦਾ ਹੈ, ਭਾਵੇਂ ਦਿਲ ਵਿੱਚ ਵਿਰੋਧ ਵੀ ਹੋਵੇ, ਪਰ ਜੀ ਹਜ਼ੂਰੀਏ ਜ਼ਰੂਰ ਬਣੇ ਰਹਿਣ ਤੇ ਰਾਜਾ ਦੀ ਜੈ ਦੇ ਸਦਾ ਹੀ ਨਾਅਰੇ ਲਾਉਂਦੇ ਰਹਿਣ।
ਰੱਬ ਨੇ ਸੋਚ ਸਮਝ ਕੇ ਹੀ ਤਾਂ ਰਾਜਿਆਂ ਦੇ ਸਿਰ ਤੇ ਤਾਜ ਰੱਖਿਆ ਹੈ। ਕੀ ਤੁਸੀਂ ਰੱਬ ਨਾਲੋਂ ਵੀ ਬਹੁਤੇ ਸਿਆਣੇ ਹੋਣ ਦਾ ਦਾਅਵਾ ਰੱਖਦੇ ਹੋ? ਜਿਹਾ ਕਿ ਅਸੀਂ ਉੱਤੇ ਦੱਸ ਆਏ ਹਾਂ, ਆਨੰਦ ਦਾ ਪਿਆਲਾ ਲਬਾਲਬ ਭਰਿਆ ਹੋਇਆ ਸੀ। ਰਾਜੇ ਨੂੰ ਕਤਲ ਕਰਨ ਵਾਲੇ ਰਾਜ-ਧਰੋਹੀਆਂ ਨੂੰ ਫਾਂਸੀ ਤੇ ਲਟਕਾ ਦਿੱਤਾ ਗਿਆ ਸੀ। ਰਾਜ ਗੱਦੀ ਦੀ ਨਵੀਂ ਸਥਾਪਨਾ ਮੁਸਕਰਾਹਟ ਵਾਂਗ ਹੈ, ਪਰ ਅਜਿਹੇ ਸੁਹਾਣੇ ਸਮਿਆਂ ਉੱਤੇ ਵੀ ਫਾਂਸੀਆਂ ਅਯੋਗ ਨਹੀਂ, ਕਿਉਂਕਿ ਪਰਜਾ ਦੇ ਦਿਲਾਂ ਨੂੰ ਵੀ ਤਾਂ ਠੰਡਿਆਂ ਕਰਨਾ ਜ਼ਰੂਰੀ ਹੁੰਦਾ ਹੈ। ਕਾਨੂੰਨ ਦੇ ਵਿਰੋਧ ਦਾ ਭਾਵ ਜਾਂਦਾ ਰਿਹਾ। ਲੋਕਾਂ ਦੇ ਦਿਲਾਂ 'ਚੋਂ ਪਰਜਾਤੰਤਰ ਦੇ ਖ਼ਿਆਲ ਨਾ ਕੇਵਲ ਉੱਡ-ਪੁੱਡ ਗਏ ਸਨ, ਸਗੋਂ ਲੋਕੀਂ ਮੂੰਹ ਬਣਾ-ਬਣਾ ਕੇ ਰਾਜ-ਧਰੋਹੀਆਂ ਨੂੰ ਚਿੜਾਂਦੇ ਤੇ ਪ੍ਰਜਾਤੰਤਰ ਦਾ ਮਖੌਲ ਉਡਾਂਦੇ ਸਨ। ਇਹ ਉਹ ਲੋਕੀਂ ਸਨ ਜਿਹੜੇ ਹੁਣ ਤੋਂ ਕੁਝ ਦਿਨ ਪਹਿਲਾਂ ਆਜ਼ਾਦੀ ਆਜ਼ਾਦੀ ਦੇ ਨਾਅਰੇ ਲਾਂਦੇ ਰਹੇ ਸਨ। ਲੋਕੀਂ ਇਸ ਤਰ੍ਹਾਂ ਦੇ ਫਿਲਾਸਫਾਨਾ ਖ਼ਿਆਲਾਂ ਨਾਲ ਇੱਕ ਦੂਜੇ ਦੇ ਉਤਸ਼ਾਹ ਨੂੰ ਤੇ ਰਾਜ ਭਗਤੀ ਨੂੰ ਚਾਰ ਚੰਨ ਲਾ ਰਹੇ ਸਨ। ਜ਼ਰਾ ਸੋਚੋ ਭਲਾ, ਜੇ ਕਦੇ ਹਰ ਇੱਕ ਆਦਮੀ ਰਾਜ ਦਾ ਹਿੱਸੇਦਾਰ ਬਣ ਬਹੇ ਤਾਂ ਰਾਜ ਦਾ ਕੋਈ ਕੰਮ ਸਿਰੇ ਚੜ੍ਹ ਸਕਦਾ ਹੈ? ਰਾਜ ਕਾਜ ਵਿੱਚ ਹਰ ਇੱਕ ਦਾ ਹੱਥ ਹੋਣਾ ਤਾਂ ਸੱਤਿਆਨਾਸ ਦੀ ਨਿਸ਼ਾਨੀ ਹੈ। ਰਾਜੇ ਤੋਂ ਬਿਨੀਂ ਭਲਾ ਕਦੇ ਰਾਜ ਪ੍ਰਬੰਧ ਚੱਲ ਸਕਦਾ ਹੈ? ਪਰਜਾ ਦੇ ਆਦਮੀ ਘੋੜੇ ਹਨ, ਉਹ ਘੋੜੇ ਹੀ ਰਹਿਣੇ ਚਾਹੀਦੇ ਹਨ, ਸਵਾਰ ਨਹੀਂ ਬਣ ਸਕਦੇ। ਕਿਸੇ ਮਾਮਲੇ ਦਾ ਫੈਸਲਾ ਭਲਾ ਕਦੇ ਵੋਟਾਂ ਨਾਲ ਵੀ ਹੋ ਸਕਦਾ ਹੈ? ਬਾਕੀ ਰਿਹਾ ਮਾਮਲਾ ਦੇਣ ਦਾ ਸਵਾਲ, ਇਹ ਤਾਂ ਰਾਜ ਸੇਵਾ ਹੈ। ਰਾਜਾ ਪਰਜਾ ਲਈ ਰਾਜ ਕਰਦਾ ਹੈ, ਇਸ ਲਈ ਪਰਜਾ ਨੂੰ ਚਾਹੀਦਾ ਹੈ ਕਿ ਰਾਜੇ ਲਈ ਵਫ਼ਾਦਾਰੀ ਕਰੇ। ਲਾਰਡ ਕਲੈਨਚਾਰਲੀ ਦਾ ਹੀ ਹਾਲ ਵੇਖ ਲਓ ਖਾਂ। ਰਾਜ ਧਰੋਹ ਕਰਕੇ ਉਸਨੇ ਕੀ ਖੱਟ ਲਿਆ? ਸਭ ਕੁਝ ਗੁਆ ਕੇ ਰਿੱਛਾਂ ਵਾਂਗ ਜੰਗਲਾਂ ਵਿੱਚ ਭਟਕਦਾ ਫਿਰਦਾ ਹੈ। ਅਜਿਹੇ ਮਨੁੱਖ ਨੂੰ ਖਿਮਾ ਕਰਨਾ ਪਾਪ ਹੈ। ਤਾਂਹੀਏਂ ਤੇ ਸਭ ਆਪਣਿਆਂ ਬੇਗਾਨਿਆਂ ਨੇ ਉਸ ਦਾ ਸਾਥ ਛੱਡ ਦਿੱਤਾ। ਲਾਰਡ ਕਲੈਨਚਾਰਲੀ ਨੂੰ ਲੋਕੀਂ ਅਜੇ ਤੀਕ ਭੁੱਲੇ ਨਹੀਂ ਸਨ। ਕਈਆਂ ਲੋਕਾਂ ਦਾ ਕਹਿਣਾ ਸੀ ਕਿ ਉਸ ਦਾ ਦਿਮਾਗ ਖਰਾਬ ਹੋ ਗਿਆ ਹੈ, ਨਹੀਂ ਤਾਂ ਉਹ ਇਸ ਸੁਨਹਿਰੀ ਮੌਕੇ ਤੋਂ ਲਾਭ ਉਠਾਉਣ ਲਈ ਕਿਉਂ ਨਾ ਰਾਜ ਭਗਤੀ ਦੀ ਸਹੁੰ ਖਾ ਕੇ ਆਪਣੀ ਲੀਡਰਸ਼ਿਪ ਪ੍ਰਾਪਤ ਕਰਦਾ, ਜਦ ਕਿ ਉਸ ਦੇ ਲਗਭਗ ਸਾਰੇ ਰਾਜ ਧਰੋਹੀ ਸਾਥੀਆਂ ਨੇ ਆਪਣੀ ਭੁੱਲ ਤੇ ਪਛਤਾ ਕੇ ਬਾਦਸ਼ਾਹ ਦੀ ਰਹਿਮਦਿਲੀ ਤੋਂ ਲਾਭ ਉਠਾਇਆ ਹੈ। ਕਈ ਜਿਹੜੇ ਵਧੀਕ ਦ੍ਰਿੜ ਤੇ ਇਨਸਾਫ਼ ਪਸੰਦ ਸਨ, ਉਹ ਤਾਂ ਇੱਥੋਂ ਤੀਕ ਕਹਿੰਦੇ ਸਨ ਕਿ ਇਸ ਰਾਜ ਧਰੋਹੀ ਨੂੰ ਜੈਨੇਵਾ ਦੇ ਜੰਗਲਾਂ ਵਿੱਚੋਂ ਢੂੰਡ ਕੇ ਉਸ ਦਾ ਨਾਂ ਨਿਸ਼ਾਨ ਮਿਟਾ ਦੇਣਾ ਚਾਹੀਦਾ ਹੈ। ਉਹ ਮੂਰਖ ਹੈ, ਵਿਸ਼ਵਾਸਘਾਤੀ ਹੈ। ਪਰ ਲਾਰਡ ਕਲੈਨਚਾਰਲੀ ਇੱਕ ਅਭਿਮਾਨੀ, ਹਠੀ ਤੇ ਧੁਨ ਦਾ ਪੱਕਾ ਸੀ।
ਉਸ ਨੂੰ ਆਪਣੇ ਦੇਸ ਨਿਕਾਲੇ ਉੱਤੇ ਅਭਿਮਾਨ ਸੀ। ਅਭਿਮਾਨ ਦੇ ਕਾਰਨ ਹੀ ਉਸ ਦੀ ਜ਼ਬਾਨ ਬੰਦ ਸੀ। ਉਹ ਬਸ ਜੈਨੇਵਾ ਝੀਲ ਦੇ ਕੰਢੇ ਹੱਥ ਪਿਛਾਂਹ ਕਰਕੇ ਅਭਿਮਾਨ ਤੇ ਮਨੁੱਖੀ ਘ੍ਰਿਣਾ ਦੇ ਬਲ ਨਾਲ ਫਿਰਿਆ ਕਰਦਾ ਸੀ। ਲੰਦਨ ਵਿੱਚ ਕਦੇ-ਕਦੇ ਇਸ ਜੰਗਲੀ ਦੀ ਚਰਚਾ ਹੋਇਆ ਕਰਦੀ। ਜਿਊਰੀ ਵਿੱਚ ਉਸ ਉੱਤੇ ਕਈ ਦੋਸ਼ ਲਾਏ ਗਏ ਸਨ। ਉਸ ਦੇ ਵਿਰੁੱਧ ਅਤੇ ਕੁਝ ਹੱਕ ਵਿੱਚ ਬਹਿਸਾਂ ਵੀ ਹੁੰਦੀਆਂ ਸਨ, ਪਰ ਹਰ ਵਾਰੀ ਸਿੱਟਾ ਇਹ ਹੁੰਦਾ ਕਿ ਪਾਗਲ ਸਮਝ ਕੇ ਉਸ ਦਾ ਖ਼ਿਆਲ ਛੱਡ ਦਿੱਤਾ ਜਾਂਦਾ। ਉਸ ਦੇ ਬਹੁਤ ਸਾਰੇ ਪਰਜਾ ਸੇਵੀ ਮਿੱਤਰ ਅੱਜ-ਕੱਲ੍ਹ ਰਾਜ ਦੀ ਸੱਜੀ ਬਾਂਹ ਬਣ ਚੁੱਕੇ ਸਨ। ਦੂਸਰੇ ਚਾਰਲਸ ਨੂੰ ਸ਼ਾਇਦ ਮੁਸ਼ਕਲ ਨਾਲ ਯਾਦ ਹੋਵੇਗਾ ਕਿ ਲਾਰਡ ਕਲੈਨ ਚਾਰਲੀ ਨਾਂ ਦਾ ਕੋਈ ਬਲਵਈ ਕਿਸੇ ਜਗ੍ਹਾ ਰਹਿੰਦਾ ਹੈ। ਪਰ ਦੂਸਰਾ ਜੇਮਜ਼ ਵਧੀਕ ਸਾਵਧਾਨ ਤੇ ਸ਼ੱਕੀ ਸੀ। ਇਹੋ ਕਾਰਨ ਹੈ ਕਿ ਜੇਮਜ਼ ਦਾ ਰਾਜ ਸ਼ੁਰੂ ਹੁੰਦਿਆਂ ਹੀ ਗਲੇ ਘੁੱਟਣੇ ਸ਼ੁਰੂ ਹੋ ਗਏ। ਬਲਵੇ ਦੇ ਜੋ ਬਚੇ-ਖੁਚੇ ਨਿਸ਼ਾਨ ਬਾਕੀ ਸਨ, ਉਹਨਾਂ ਨੂੰ ਮਿਟਾ ਦੇਣਾ ਉਸ ਲਈ ਜ਼ਰੂਰੀ ਸੀ। ਉਸ ਦੇ ਦਿਲ ਵਿੱਚ ਪੂਰੇ ਅਧਿਕਾਰਾਂ ਸਹਿਤ ਬਾਦਸ਼ਾਹ ਬਣਨ ਦੀ ਲਾਲਸਾ ਸੀ। ਉਸ ਦੀ ਰਾਏ ਵਿੱਚ ਦੂਸਰੇ ਚਾਰਲਸ ਦਾ ਰਾਜ ਢੰਗ ਕੇਵਲ ਰਾਜ ਦੀ ਉਸਾਰੀ ਦਾ ਪਹਿਲਾ ਰਦਾ ਸੀ। ਜੇਮਜ਼ ਉਸ ਇਮਾਰਤ ਨੂੰ ਮੁਕੰਮਲ ਬਣਾ ਦੇਣਾ ਚਾਹੁੰਦਾ ਸੀ। ਉਸ ਨੇ 1660 ਵਿੱਚ ਇਸ ਗੱਲ ਤੇ ਸ਼ੋਕ ਪ੍ਰਗਟ ਕੀਤਾ ਕਿ ਪ੍ਰਜਾ ਕੇਵਲ 10 ਬਲਵਈਆਂ ਨੂੰ ਹੀ ਫਾਂਸੀ ਦੇ ਕੇ ਸੰਤੁਸ਼ਟ ਹੋ ਗਈ ਹੈ। ਉਹ ਰਾਜ ਸੱਤਾ ਨੂੰ ਠੋਸ ਬਣਾਉਣ ਦੇ ਸੁਪਨੇ ਲੈਂਦਾ ਰਹਿੰਦਾ ਸੀ। ਉਸ ਨੇ ਇਨਸਾਫ਼ ਦੀ ਕਲਮ ਲਾਰਡ ਜੇਫਰੀਜ਼ ਦੇ ਹੱਥ ਵਿੱਚ ਦੇ ਦਿੱਤੀ ਤੇ ਇਨਸਾਫ਼ ਦੀ ਤਲਵਾਰ ਕਰਨਲ ਕ੍ਰਕ ਦੇ ਹੱਥ ਵਿੱਚ। ਕਰਨਲ ਨੇ ਇੱਕ ਰਿਪਬਲਿਕਨ ਨੂੰ ਕਈ ਵੇਰਾਂ ਫਾਂਸੀ ਤੇ ਚੜ੍ਹਾਇਆ, ਹਰ ਵਾਰੀ ਇਹ ਪੁੱਛਦਿਆਂ ਹੋਇਆਂ ਕਿ ਅਜੇ ਵੀ ਰਿਪਬਲਿਕ ਤੋਂ ਇਨਕਾਰ ਕਰਦਾ ਹੈਂ ਕਿ ਨਹੀਂ, ਪਰ ਦੁਸ਼ਮਣ ਨੇ ਹਰ ਵਾਰੀ ਨਹੀਂ ਵਿੱਚ ਹੀ ਉੱਤਰ ਦਿੱਤਾ। ਅੰਤ ਵਿੱਚ ਉਹ ਮਾਰ ਦਿੱਤਾ ਗਿਆ। ਲੇਡੀ ਲਾਇਨ ਨੇ ਭਾਵੇਂ ਆਪਣੇ ਦੋਹਾਂ ਪੁੱਤਰਾਂ ਨੂੰ ਸ਼ਾਹੀ ਦੁਸ਼ਮਣਾਂ ਦੇ ਟਾਕਰੇ ਲਈ ਫ਼ੌਜ ਵਿੱਚ ਭਰਤੀ ਕਰਾ ਕੇ ਭੇਜਿਆ ਸੀ, ਪਰ ਕਿਉਂਕਿ ਇਸ ਨੇ ਦੋਹਾਂ ਬਲਵਈਆਂ ਨੂੰ ਘਰ ਵਿੱਚ ਇੱਕ ਰਾਤ ਰੱਖਿਆ ਸੀ, ਇਸ ਲਈ ਉਸ ਨੂੰ ਫਾਂਸੀ ਦਿੱਤੀ ਗਈ। ਕਰਨਲ ਕ੍ਰਕ ਨੇ ਇੱਕ ਵਾਰੀ ਇੱਕ ਪਿੰਡ ਦਾ ਪਿੰਡ ਇਸ ਲਈ ਕਤਲ ਕਰ ਦਿੱਤਾ ਕਿ ਉਸ ਨੂੰ ਸ਼ੱਕ ਸੀ ਕਿ ਇਸ ਪਿੰਡ ਵਿੱਚ ਕੁਝ ਰਿਪਬਲਿਕਨ ਰਹਿੰਦੇ ਸਨ। ਇਹ ਸਖ਼ਤੀਆਂ ਅਵੱਸ਼ ਹੀ ਜਾਇਜ਼ ਸਨ, ਕਿਉਂਕਿ ਇਹ ਨਹੀਂ ਭੁੱਲ ਜਾਣਾ ਚਾਹੀਦਾ ਕਿ ਕ੍ਰਾਮਵੈਲ ਦੇ ਜ਼ਮਾਨੇ ਵਿੱਚ ਉਹਨਾਂ ਲੋਕਾਂ ਨੇ ਗਿਰਜਾ ਘਰਾਂ ਦੀਆਂ ਦੇਵ ਮੂਰਤੀਆਂ ਦੇ ਨੱਕ ਕੰਨ ਕੱਟ ਦਿੱਤੇ ਸਨ। ਦੂਸਰਾ ਜੇਮਜ਼, ਜਿਸ ਨੇ ਕਿ ਜੇਫਰੀਜ਼ ਤੇ ਕ੍ਰਕ ਨੂੰ ਪਸੰਦ ਕਰਨ ਦੀ ਅਕਲਮੰਦੀ ਕੀਤੀ ਸੀ, ਉੱਚੇ ਦਰਜੇ ਦਾ ਧਾਰਮਿਕ ਆਦਮੀ ਸੀ। ਇਹ ਹੋ ਨਹੀਂ ਸਕਦਾ ਕਿ ਅਜਿਹਾ ਬਾਦਸ਼ਾਹ ਕਲੈਨ ਚਾਰਲੀ ਵਰਗੇ ਬਲਵਈ ਦਾ ਕੁਝ ਖ਼ਿਆਲ ਨਾ ਕਰਦਾ।
ਕਾਨੂੰਨ ਅਨੁਸਾਰ ਲਾਰਡਸ਼ਿਪ ਦਾ ਖਾਨਦਾਨੀ ਰੁਤਬਾ ਹੁੰਦਾ ਹੈ। ਇਹ ਪਿਓ ਤੋਂ ਬਾਅਦ ਪੁੱਤਰ ਨੂੰ ਤੇ ਪੁੱਤਰ ਤੋਂ ਬਾਅਦ ਪੋਤਰੇ ਨੂੰ ਮਿਲਣਾ ਉਸੇ ਤਰ੍ਹਾਂ ਜ਼ਰੂਰੀ ਹੈ, ਜਿਸ ਤਰ੍ਹਾਂ ਉਹਨਾਂ ਦਾ ਨਿੱਜੀ ਜਾਇਦਾਦ ਹੋਵੇ। ਸੋ ਉਸ ਪਾਗਲ ਤੇ ਰਾਜਦਰੋਹੀ ਲਾਰਡ ਦੀ ਲਾਰਡਸ਼ਿਪ ਨੂੰ ਅੱਗੋਂ ਲਈ ਬੰਦ ਕਰਨ ਦਾ ਪ੍ਰਬੰਧ ਕਰਨ ਦੀ ਜੇਕਰ ਲੋੜ ਸੀ, ਤਾਂ ਬਾਦਸ਼ਾਹ ਜੇਮਸ ਇਸ ਲਈ ਹਰ ਇੱਕ ਯੋਗ ਤਰੀਕਾ ਵਰਤਣ ਨੂੰ ਤਿਆਰ ਸੀ।